ਸਤਿ ਸ਼੍ਰੀ ਅਕਾਲ ਜੀ, ਮੈਂ ਗੁਰਜਿੰਦਰ ਸਿੰਘ ਭੰਗੂ, ਤੁਸੀਂ ਦੇਖ ਰਹੇ ਹੋ ਤੁਹਾਡਾ ਆਪਣਾ YouTube channel Punjabi Viewership। ਬੇਸ਼ੱਕ ਪੰਜਾਬ ਦੇ ਵਿੱਚ ਪੰਚਾਇਤੀ ਚੋਣਾਂ ਪਿਛਲੇ ਸਾਲ ਅਕਤੂਬਰ ਮਹੀਨੇ ਦੇ ਵਿੱਚ ਨਿਬੜ ਗਈਆਂ, ਪਰ ਇਹਨਾਂ ਪੰਚਾਇਤੀ ਚੋਣਾਂ ਦੌਰਾਨ ਪਿੰਡਾਂ ਦੇ ਵਿੱਚ ਪੈਦਾ ਹੋਏ ਝਗੜੇ ਹੁਣ ਤੱਕ ਨਹੀਂ ਨਿਬੜੇ। ਹੁਣ ਤੱਕ ਇਹਨਾਂ ਝਗੜਿਆਂ ਦੇ ਕਰਕੇ ਜਿਹੜੇ ਕਤਲ ਨੇ ਉਹ ਹੋ ਰਹੇ ਨੇ। ਅੱਜ ਇਹੋ ਜਿਹੀ ਤੁਹਾਨੂੰ ਪੰਜਾਬ ਦੇ ਨਾਲ ਮੈਂ ਪੰਜਾਬ ਦੇ ਪਿੰਡ ਦੀ ਇੱਕ ਤੁਰੰਤ ਵਾਪਰੀ ਜਿਹੜੀ ਘਟਨਾ, ਬੀਤੇ ਕੱਲ੍ਹ ਵਾਪਰੀ ਜਿਹੜੀ ਘਟਨਾ, ਉਹ ਘਟਨਾ ਸਾਂਝੀ ਕਰੂੰਗਾ ਕਿ ਪਿੰਡ ਦੇ ਵਿੱਚ ਪੰਚਾਇਤੀ ਚੋਣਾਂ ਦੇ ਕਰਕੇ ਝਗੜਾ ਹੋਇਆ, ਉਸ ਝਗੜੇ ਦੇ ਵਿੱਚ ਇੱਕ ਪੰਚ ਦਾ ਕਤਲ ਹੋ ਗਿਆ। ਸਭ ਤੋਂ ਪਹਿਲਾਂ ਖਬਰ ਸ਼ੁਰੂ ਕਰਨ ਤੋਂ ਪਹਿਲਾਂ ਮੇਰੀ ਦੋਸਤਾਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਜਿਹੜੇ ਦੋਸਤ ਨਵੇਂ ਆਏ ਨੇ, ਇਸ ਵੇਲੇ ਦੇਖ ਰਹੇ ਨੇ, ਉਹ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲੈਣ, ਕਿਉਂਕਿ ਜਦੋਂ ਅਸੀਂ ਕੋਈ ਇੱਦਾਂ ਦੀ ਹੋਰ ਖਬਰ, ਇੱਦਾਂ ਦਾ ਹੋਰ ਕੰਟੈਂਟ ਲੈ ਕੇ ਆਵਾਂਗੇ, ਉਹ ਸਭ ਤੋਂ ਪਹਿਲਾਂ ਤੁਹਾਡੇ ਮੋਬਾਈਲ ਦੀ ਸਕਰੀਨ ਦੇ ਉੱਪਰ ਹੋਊਗਾ। ਬੈਲ ਆਈਕਨ ਤੁਸੀਂ ਦੱਬ ਲਓ ਤੇ ਵੀਡੀਓ ਨੂੰ ਲਾਈਕ, ਸ਼ੇਅਰ ਜ਼ਰੂਰ ਕਰਿਓ, ਕਮੈਂਟ ਕਰਕੇ ਤੁਹਾਡੀ ਰਾਏ ਜ਼ਰੂਰ ਦਿਓ ਕਿ ਤੁਹਾਡੀ ਇਸ ਘਟਨਾ ਬਾਬਤ ਕੀ ਰਾਏ ਹੈ। ਸਭ ਤੋਂ ਪਹਿਲਾਂ ਦੋਸਤ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣ। ਜਿਨ੍ਹਾਂ ਦੋਸਤਾਂ ਨੇ ਚੈਨਲ ਸਬਸਕ੍ਰਾਈਬ ਕੀਤਾ, ਧੰਨਵਾਦ, ਜਿਨ੍ਹਾਂ ਨੇ ਨਹੀਂ ਕੀਤਾ ਹੁਣ ਉਹ ਕਰ ਲੈਣ। ਹੁਣ ਆਉਣਾ ਮੈਂ ਖਬਰ ਦੇ ਉੱਪਰ। ਪੰਜਾਬ ਦੇ ਵਿੱਚ ਜਿਵੇਂ ਮੈਂ ਦੱਸ ਕੇ ਹਟਿਆ ਕਿ 2024 ਦੇ ਵਿੱਚ ਅਕਤੂਬਰ ਮਹੀਨੇ ਦੇ ਵਿੱਚ ਹੋਈਆਂ ਪੰਚਾਇਤੀ ਚੋਣਾਂ ਤਾਂ ਨਿਬੜ ਗਈਆਂ, ਪਰ ਇਹਨਾਂ ਪੰਚਾਇਤੀ ਚੋਣਾਂ ਦੌਰਾਨ ਜਿਹੜੇ ਝਗੜੇ ਪੈਦਾ ਹੋਏ, ਉਹ ਝਗੜੇ ਹੁਣ ਤੱਕ ਨਹੀਂ ਨਿਬੜੇ। ਹੁਣ ਤੱਕ ਉਹ ਲੜਾਈ ਝਗੜੇ ਪਿੰਡਾਂ ਦੇ ਵਿੱਚ ਚੱਲੀ ਜਾਂਦੇ ਨੇ। ਕਈ ਵਾਰ ਗੱਲ ਅੱਗੇ ਵੱਧਦੀ ਆ, ਗੱਲ ਕਤਲਾਂ ਤੱਕ ਚਲੀ ਜਾਂਦੀ ਹੈ। ਬੇਸ਼ੱਕ ਕਿਹਾ ਜਾਂਦਾ ਕਿ ਜਿਹੜੀ ਪੰਚਾਇਤੀ ਚੋਣਾਂ ਇਹ ਭਾਈਚਾਰਾ ਆਪਸ ਦੇ ਵਿੱਚ ਜੋੜਦੀਆਂ ਨੇ, ਕਿੰਨਾ ਕੁ ਜੋੜਦੀਆਂ ਨੇ ਆਪਾਂ ਨੂੰ ਸਾਰਿਆਂ ਨੂੰ ਪਤਾ ਹੀ ਆ, ਆਪਾਂ ਸਾਰੇ ਪਿੰਡਾਂ ਨਾਲ ਹੀ ਸੰਬੰਧਿਤ ਹਾਂ। ਜਿਹੜੀ ਮੈਂ ਇਹ ਹੁਣ ਖਬਰ ਲੈ ਕੇ ਆਇਆ, ਇਹ ਖਬਰ ਪੰਜਾਬ ਦੇ ਇੱਕ ਸਰਹੱਦੀ ਜ਼ਿਲ੍ਹੇ ਅੰਮ੍ਰਿਤਸਰ ਦੇ ਇੱਕ ਸਰਹੱਦੀ ਪਿੰਡ ਗਾਲਬ ਪਿੰਡ ਦੀ ਘਟਨਾ। ਗਾਲਬ ਪਿੰਡ ਦੇ ਵਿੱਚ ਵੀ ਉੱਦਾਂ ਹੀ ਪੰਚਾਇਤੀ ਚੋਣਾਂ ਹੋਈਆਂ ਜਿਵੇਂ ਆਪਣੇ ਚੋਣਾਂ ਹੁੰਦੀਆਂ ਨੇ, ਤੇ ਉੱਦਾਂ ਹੀ ਝਗੜਾ ਵਧਿਆ ਜਿਵੇਂ ਪੰਜਾਬ ਦੇ ਵਿੱਚ ਅਕਸਰ ਪਿੰਡਾਂ ਦੇ ਵਿੱਚ ਪੰਚਾਇਤੀ ਚੋਣਾਂ ਦੌਰਾਨ ਝਗੜੇ ਵੱਧਦੇ ਨੇ। ਦੋ ਧਿਰਾਂ ਸੀ, ਦੋਨੋਂ ਧਿਰਾਂ ਦੀ ਆਪਸੀ ਇੱਕ ਵੱਡੀ ਰੰਜਿਸ਼ ਸੀ, ਪਰ ਇਸ ਰੰਜਿਸ਼ ਦਾ ਜਿਹੜਾ ਸ਼ਿਕਾਰ ਬਣਿਆ, ਉਹ ਸ਼ਿਕਾਰ ਬਣਿਆ ਗਾਲਬ ਪਿੰਡ ਦਾ ਮੌਜੂਦਾ ਜਿਹੜਾ ਪੰਚ ਸੀ ਤੇ ਸਾਬਕਾ ਫੌਜੀ ਸੀ ਰਘਵੀਰ ਸਿੰਘ। ਰਘਵੀਰ ਸਿੰਘ ਦਾ ਜਿਹੜਾ ਮੁੰਡਾ ਰਛਪਾਲ ਸਿੰਘ, ਉਹਨੇ ਸਾਰੀ ਇਹ ਘਟਨਾ ਦੱਸੀ। ਮੇਰੇ ਪਿੱਛੇ ਖਬਰ ਵੀ ਅਖਬਾਰ ਦੀ ਲੱਗੀ ਹੋਈ ਹੈ, ਤੁਸੀਂ ਇਹ ਪੜ੍ਹ ਦੇਖ ਸਕਦੇ ਹੋ। ਰਛਪਾਲ ਸਿੰਘ ਦੱਸਦਾ ਕਿ ਸਾਡੇ ਪਿੰਡ ਜਿਹੜਾ ਕਣਕ ਦਾ ਨਾੜ ਹੈ, ਉਸ ਨਾੜ ਨੂੰ ਅੱਗ ਲੱਗ ਗਈ। ਜਿਹੜਾ ਕਣਕ ਦਾ ਨਾੜ ਹੁੰਦਾ, ਸਾਰਾ ਪਿੰਡ ਅੱਗ ਬੁਝਾਉਣ ਦੇ ਲਈ ਉਸ ਨਾੜ ਵੱਲ ਭੱਜਿਆ ਤੇ ਮੇਰਾ ਪਿਤਾ ਰਘਵੀਰ ਸਿੰਘ ਵੀ ਉੱਥੇ ਗਿਆ। ਪਰ ਜਦੋਂ ਮੇਰਾ ਪਿਤਾ ਰਘਵੀਰ ਸਿੰਘ ਉੱਥੇ ਗਿਆ ਤਾਂ ਪਿੰਡ ਦੇ ਹੀ ਨੌਜਵਾਨ, ਜਿਨ੍ਹਾਂ ਦਾ ਨਾਮ ਹੈਗਾ, ਇੱਕ ਦਾ ਨਾਮ ਹੈਗਾ ਨੌਜਵਾਨ ਦਾ ਸੰਦੀਪ ਸਿੰਘ ਤੇ ਦੂਜੇ ਦਾ ਨਾਮ ਹੈਗਾ ਅਰਸ਼ਦੀਪ ਸਿੰਘ।
ਉਹਨਾਂ ਨੇ ਮੇਰੇ ਪਿਤਾ ਰਘਵੀਰ ਸਿੰਘ ਨੂੰ ਕੁੱਟਿਆ, ਅਰਸ਼ਦੀਪ ਤੇ ਸੰਦੀਪ ਸਿੰਘ ਨੇ। ਜਦੋਂ ਮੇਰੇ ਪਿਤਾ ਨੂੰ ਕੁੱਟਿਆ, ਅਸੀਂ ਹਸਪਤਾਲ ਦੇ ਵਿੱਚ ਲੈ ਕੇ ਗਏ। ਅਸੀਂ ਜਦੋਂ ਹਸਪਤਾਲ ਦੇ ਵਿੱਚ ਲੈ ਕੇ ਗਏ ਤਾਂ ਉਦੋਂ ਡਾਕਟਰਾਂ ਨੇ ਮ੍ਰਿਤਕ ਐਲਾਨ ਦਿੱਤਾ। ਅਜਨਾਲਾ ਦੇ ਹਸਪਤਾਲ 'ਚ ਲੈ ਗਏ ਸੀ। ਜਦੋਂ ਅਸੀਂ ਅਜਨਾਲਾ ਦੇ ਹਸਪਤਾਲ 'ਚ ਲੈ ਕੇ ਗਏ, ਉਦੋਂ ਡਾਕਟਰਾਂ ਨੇ ਮ੍ਰਿਤਕ ਐਲਾਨ ਦਿੱਤਾ ਮੇਰੇ ਪਿਤਾ ਰਘਵੀਰ ਸਿੰਘ ਨੂੰ, ਜਿਹੜੇ ਪਿੰਡ ਦੇ ਮੌਜੂਦਾ ਪੰਚ ਸੀ। ਜਿਹੜੀ ਲੜਾਈ ਦੀ ਵਜ੍ਹਾ ਇੱਥੇ ਨਿਕਲ ਕੇ ਸਾਹਮਣੇ ਆਈ, ਉਹ ਵਜ੍ਹਾ ਸਾਹਮਣੇ ਆਈ ਕਿ ਜਿਹੜੇ ਆਹ ਮੁੰਡੇ ਸੀ, ਇਹਨਾਂ 'ਚ ਇੱਕ ਮੁੰਡਾ ਅਰਸ਼ਦੀਪ ਸਿੰਘ, ਅਰਸ਼ਦੀਪ ਸਿੰਘ ਤੇ ਜਿਹੜਾ ਬੰਦਾ ਮਾਰਿਆ ਗਿਆ, ਜਿਹਦਾ ਕਤਲ ਹੋ ਗਿਆ, ਮੌਜੂਦਾ ਪੰਚ ਰਘਵੀਰ ਸਿੰਘ, ਰਘਵੀਰ ਸਿੰਘ ਤੇ ਅਰਸ਼ਦੀਪ ਸਿੰਘ ਨੇ ਪਿੰਡ ਦੇ ਵਾਰਡ ਦੇ ਵਿੱਚੋਂ ਜਿਹੜੀ ਪੰਚ ਦੀ ਚੋਣ ਸੀ, ਉਹ ਪੰਚ ਦੀ ਚੋਣ ਆਹਮੋ ਸਾਹਮਣੇ ਲੜੀ ਸੀ। ਤੇ ਜਦੋਂ ਆਹਮੋ ਸਾਹਮਣੇ ਚੋਣ ਇਹ ਲੜੀ ਤਾਂ ਅਰਸ਼ਦੀਪ ਹਾਰ ਗਿਆ ਤੇ ਰਘਵੀਰ ਸਿੰਘ ਜਿੱਤ ਗਿਆ ਤੇ ਉਹ ਪੰਚ ਬਣ ਗਿਆ। ਦੱਸਿਆ ਗਿਆ ਕਿ ਆਹੀ ਰੰਜਿਸ਼ ਅੱਗੇ ਚੱਲਦੀ ਰਹੀ। ਇਸੇ ਰੰਜਿਸ਼ ਦੇ ਵਿੱਚੋਂ ਰਘਵੀਰ ਸਿੰਘ ਦਾ ਕਤਲ ਹੋ ਗਿਆ ਤੇ ਇਹ ਕਤਲ ਅਰਸ਼ਦੀਪ ਤੇ ਸੰਦੀਪ ਸਿੰਘ ਨੇ ਕੀਤਾ, ਜਿਵੇਂ ਅਖਬਾਰ ਦੀ ਆਹ ਖਬਰ ਦੱਸ ਰਹੀ ਆ। ਸੋ ਇਹ ਦੋਸਤੋ ਲੇਟੈਸਟ ਇੱਕ ਖਬਰ ਸੀ ਜਿਹੜੀ ਬੀਤੇ ਕੱਲ੍ਹ ਪੰਜਾਬ ਦੇ ਵਿੱਚ ਇੱਕ ਵੱਡੀ ਘਟਨਾ ਵਾਪਰੀ, ਜਿਹਦੇ 'ਚ ਮੌਜੂਦਾ ਪੰਚ ਦਾ ਕਤਲ ਹੋ ਗਿਆ। ਸਾਰੀ ਡਿਟੇਲ ਮੈਂ ਤੁਹਾਨੂੰ ਦੇਤੀ। ਤੁਸੀਂ ਕਮੈਂਟ ਕਰਕੇ ਦੱਸਿਓ ਕਿ ਤੁਸੀਂ ਕੀ ਸੋਚਦੇ ਹੋ। ਵੈਸੇ ਤਾਂ ਬੋਲਣ ਦੇ ਲਈ ਬਹੁਤ ਕੁਛ ਹੈ ਇਹਨਾਂ ਚੀਜ਼ਾਂ ਦੇ ਉੱਪਰ ਕਿ ਪਿੰਡ ਦਾ ਭਾਈਚਾਰਾ, ਪਿੰਡ ਦੀ ਪੰਚਾਇਤੀ ਚੋਣਾਂ, ਫਿਰ ਸਰਕਾਰਾਂ ਜਾਂ ਹੋਰ, ਜਿਵੇਂ ਪੰਜਾਬ ਦੇ ਚੀਫ ਮਿਨਿਸਟਰ ਭਗਵੰਤ ਮਾਨ ਨੇ ਵੀ ਕਿਹਾ ਸੀ ਕਿ ਪੰਚਾਇਤੀ ਚੋਣਾਂ ਦੇ ਵਿੱਚ ਤੁਸੀਂ ਸਰਬਸੰਮਤੀਆਂ ਕਰ ਲਿਓ, ਝਗੜੇ ਵਾਲੇ ਪਾਸੇ ਨਾ ਪਿਓ। ਜਦੋਂ ਸਰਬਸੰਮਤੀਆਂ ਹੋ ਗਈਆਂ, ਫਿਰ ਕੋਰਟ ਵੀ ਹੈਰਾਨ ਹੋ ਗਈ ਕਿ ਇੰਨੀਆਂ ਦੇ ਵਿੱਚ ਸਰਬਸੰਮਤੀਆਂ ਕਿਵੇਂ ਹੋ ਗਈਆਂ। ਉਹ ਚਲੋ ਇੱਕ ਅਲੱਗ ਚੀਜ਼ਾਂ ਹੈਗੀਆਂ ਨੇ, ਫਿਰ ਉਹਦੇ ਤੇ ਕਦੇ ਡਿਸਕਸ ਕਰਾਂਗੇ। ਸੋ ਇਹ ਇੱਕ ਖਬਰ ਸੀ ਜਿਹੜੀ ਤੁਹਾਡੇ ਨਾਲ ਸਾਂਝੀ ਕੀਤੀ। ਜੇ ਤੁਸੀਂ ਹੁਣ ਤੱਕ ਖਬਰ ਨੂੰ ਦੇਖ ਰਹੇ ਹੋ, ਨਾਲ ਜੁੜੇ ਹੋਏ ਹੋ, ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਓ, ਕਿਉਂਕਿ ਪੰਜਾਬ ਦੇ ਵਿੱਚ ਇਹੋ ਜਿਹੀਆਂ ਘਟਨਾਵਾਂ ਜਿਹੜੀਆਂ ਵਾਪਰ ਰਹੀਆਂ ਨੇ, ਜਿਨ੍ਹਾਂ ਨੂੰ ਮੈਂ ਕਹਾਂ ਕਿ ਆਮ ਹੀ ਵਾਪਰ ਰਹੀਆਂ ਨੇ, ਉਹ ਘਟਨਾਵਾਂ ਤੁਹਾਡੇ ਨਾਲ ਮੈਂ ਸਾਂਝੀਆਂ ਕਰਦਾ ਰਹੂੰਗਾ। ਚੈਨਲ ਸਬਸਕ੍ਰਾਈਬ ਕਰ ਲਓ। ਧੰਨਵਾਦ ਦੋਸਤੋ।